ਆ ਦੁਕਾਨ ਤੇ ਆਏ ਆਪਾਂ ਫਿੰਗਰ ਵੱਢਵਾਉਣ, ਤੇ ਦੁਕਾਨ ਵਾਲਾ ਹੈ ਨਹੀਂਗਾ। ਫੋਨ ਲਾ ਕੇ ਪੁੱਛਿਆ ਤੇ ਕਹਿੰਦਾ ਆਪ ਹੀ ਦੁਕਾਨ ਖੋਲ ਲਓ ਤੇ ਕਰ ਲਓ, ਤੇ ਆਪ ਹੀ ਦੁਕਾਨ ਖੋਲੀ ਆ ਤੇ ਹੁਣ ਆਪ ਹੀ ਵੱਢਣ ਲੱਗੇ ਆ। ਪਿੰਡਾਂ ਦਾ ਮਾਹੌਲ ਚਾਲ ਇਦਾਂ ਦਾ। ਤਾਲਾ ਤੇ ਤਾਲਾ ਫਿੰਗਰ ਲਏ ਆ ਵੱਢ, ਤੇ ਬਸ ਹੁਣ ਚੱਲੇ ਮਸ਼ੀਨ ਤੇ, ਹਿਸਾਬ ਬਾਅਦੋਂ ਕਰ ਦਾਂਗੇ ਆਪੇ। ਇੱਥੇ ਗਰਾਈ ਇਦਾਂ ਹਾਲ ਦੀ ਹਾਲ ਵੇਖ ਲਓ, ਨਾਲ ਦੀ ਨਾਲ ਆਪਣਾ ਲੈ ਕੇ ਤੇ ਉਹ ਜਾਂਦੇ ਰਹੇ। ਮੰਦਰ ਦੇ ਪੁਜਾਰੀ ਪਜੂਰੀ ਐ
ਅਰੇ ਆਈ ਕਹੇਗਾ ਚਲਾਂ ਗੁਰੂ।
ਤੇ ਨਾਲ ਦੀ ਨਾਲ ਪੇਮੈਂਟ ਲੈ ਲਈ ਉਹਨਾਂ ਨੇ, ਪਵਾ ਲਈ ਝੋਲੀ ਆਪਣੀ 'ਚ।
ਆਹ ਵੀਡੀਓ ਬੇਕਾਰ ਬਣਾਈਆਂ ਆ ਜਿਹੜੀਆਂ।
ਕਿਹੜੀਆਂ ਰਾਤ ਵਾਲੀਆਂ? ਤੇ ਹਨੇਰੇ 'ਚ ਮਾਮਾ ਇਦਾਂ ਦੀਆਂ ਹੋਣੀਆਂ, ਹੋਰ ਕਿੱਦਾਂ ਦੀਆਂ ਹੋਣੀਆਂ?
ਨਹੀਂ, ਉਦਾਂ ਨਹੀਂ ਨਾ ਸਹੀ ਨਹੀਂ ਨਾ ਬਣੀਆਂ।
ਕਿੱਦਾਂ ਬਣਨੀਆਂ ਚਾਹੀਦੀਆਂ ਸੀ
ਮਤਲਬ ਕਿ ਵਧੀਆ ਵੀਡੀਓ ਬਣਨੀ ਚਾਹੀਦੀ ਆ, ਜਿੱਦਾਂ ਰਾਤ ਬਾਰਾਂ ਇੱਕ ਵਜੇ ਤੱਕ ਮਸ਼ੀਨ ਚੱਲੀ, ਤੂੰ ਹਨੇਰੇ 'ਚ ਬਣਾਤੀਆਂ ਵੀਡੀਓ।
ਉਹ ਹਨੇਰੇ ਤੇ? ਮੈਂ ਹੁਣ ਫਲੈਸ਼ ਲਾਈਟ ਕਿੱਥੋਂ ਲਾਦਾ ਉੱਤੇ?
ਤੇ ਇੱਕ ਰੰਗ ਉਹ ਜਾਂਦਾ ਤੇ ਇੱਕ ਭੈਣ ਚੋਦ ਹੋਰ ਕਾਲਾ ਕਰ ਦਿੰਦਾ।
ਆਪਾਂ ਕੈਬਿਨ ਦੀ ਲਾਈਟ ਚਿੱਟੀ ਲਵਾਉਂਦੇ ਆ,
ਹਾਂਜੀ,
ਫਿਰ ਚਲਾਇਆ ਕਰਾਂਗੇ। ਇਹੋ ਜਿਹਾ ਕੰਮ ਧੰਦਾ ਕਰਨਾ ਪੈਂਦਾ ਵਾ।
ਆਹ ਪੰਗਾ ਹੁਣ ਵੀਡੀਓ ਦਾ ਕਰਨਾ ਪੈਂਦਾ ਆ। ਇੱਥੋਂ ਉਤਰ ਜਾਣੀ।
ਅੱਧੀ ਖੱਤੀ ਇੱਧਰ ਵੜ ਲਓ, ਅੱਧੀ ਉੱਧਰ ਵੜ ਲਓ, ਕਿੱਧਰ ਕਰ ਲਓ। ਹੁਣ ਉਹ ਉੱਥੇ ਵੱਢੀਆਂ ਵਾ ਦੋ ਖੱਤੀਆਂ ਨਿੱਕੀਆਂ ਨਿੱਕੀਆਂ। ਹੁਣ ਉਹ ਆਉਂਦੀ ਮਸ਼ੀਨ ਘੁੰਮ ਕੇ ਆਈ ਆ ਤੇ ਇੱਥੇ ਆਉਣੀ ਆ, ਫਿਰ ਉਹ ਥੱਲੇ ਜਾਣੀ ਆ ਟੋਏ ਜਿਹੇ 'ਚ। ਆਹ ਕੁਛ ਕਰਨਾ ਪੈਂਦਾ। ਅੱਜ ਅੰਗਰੇਜ਼ ਫੋਰਮੈਨ ਫੁੱਲ ਮੂਡ 'ਚ ਆ, ਗਾਣੇ ਸੁਣਦੇ ਹੋਏ। ਆਹ ਰੋਟੀ ਆਈ ਅੱਜ, ਨਾਲ ਆ ਚਿੱਟਾ ਗੰਢਾ,
ਨਾਲ ਸਲਾਦ।
ਨਾਲ ਸਲਾਦ ਚਿੱਟੇ ਗੰਢੇ ਦਾ। ਸਿਆਣੇ ਕਹਿੰਦੇ ਚਿੱਟਾ ਗੰਢਾ ਚੰਗਾ ਹੁੰਦਾ,
ਸਿਆਣੇ ਕਹਿੰਦੇ ਚੰਗਾ ਦਾ ਖਾਣਾ ਚਾਹੀਦਾ, ਇੱਕ ਗੰਢਾ ਖਾਣਾ ਸਬੂਤਾ ਚਾਹੀਦਾ।
ਤੇ ਜੇ ਨਾ ਨਾ ਚੰਗਾ ਨਿਕਲਿਆ ਤੇ ਅੱਜ ਸਿਆਣਿਆਂ ਦੀ ਭੈਣ ਨੂੰ ਸਤਿ ਸ੍ਰੀ ਅਕਾਲ ਕਹਿ ਦੇਣੀ ਆ।
ਬਹੁਤ ਵਧੀਆ। ਵਧੀਆ ਆ ਗਾਜਰ ਦਾ ਅਚਾਰ ਆ।
ਬਹੁਤ ਇੱਕ ਨੰਬਰ ਵਿਊ ਆਇਆ ਪਿੱਛੇ। ਅੱਜ ਸਵੇਰ ਦੇ ਲੱਗੇ ਅੱਠ ਵਜੇ ਦੇ ਤੇ ਸੱਤ ਕੁ ਵਜੇ ਥਾਂ ਵੱਢਿਆ ਬਸ। ਆ ਹੁਣ ਹੀ ਥੋੜੀ ਮਸ਼ੀਨ ਚੱਲੀ ਆ ਇੱਥੋਂ ਇਹਨੂੰ, ਨਹੀਂ ਤੇ ਪੰਜ ਵਿਸਵਿਆਂ ਦੀ ਖੱਤੀ, ਦਸ ਵਿਸਵਿਆਂ ਦੀ ਖੱਤੀ, ਵਾ ਖੱਤੀਆਂ ਹੀ ਚੁਗੀ ਜਾਂਦੇ, ਕਦੀ ਇੱਥੋਂ ਕਦੀ ਇੱਥੋਂ। ਇਧਰੋਂ ਮਸ਼ੀਨ ਚੱਲ ਕੇ ਉਹ ਉੱਧਰ ਜਾਂਦੀ ਆ, ਫਿਰ ਉੱਧਰੋਂ ਇੱਧਰ ਆਉਂਦੀ ਵਾ, ਆਹ ਕੁਛ ਚੱਲਣ ਦਿਆ ਆ। ਹੁਣ ਥੋੜੀ ਮਸ਼ੀਨ ਤੁਰੀ ਆ ਉਹ ਖੱਤੇ ਤੋਂ। ਆ ਤਿੰਨ ਖੱਤੇ ਲਗਾਤਾਰ ਵੱਢੇ ਆ।
ਆ ਕੁਛ ਐਮਪੀ ਦਾ ਹਾਲ ਚਾਲ। ਚਲੋ ਜੋ ਕੁਛ ਵੀ ਆ, ਮਹਾਰਾਜ ਦੀ ਕਿਰਪਾ ਹੀ ਆ।
ਹਾਂਜੀ,
ਅੱਜ ਤੇ ਪੈਂਟ ਸ਼ਰਟ ਕੱਸੀ ਆ,
ਬਹੁਤ ਮਜ਼ਾ ਆ ਰਿਹਾ ਏ। ਆ ਵੇਖੋ ਐ ਨੂੰ ਟਿੱਬਿਆਂ ਤੋਂ ਥੱਲੇ ਤਾਰਦੇ
ਕਦੀ ਠਾਹ ਨੂੰ ਤੇ ਕਦੀ ਤਾਂਹ ਨੂੰ।
ਪਰ ਚੈਨ ਨੂੰ ਲੈ ਬੈਠੀ ਆ।
ਡਾਇਆ ਫੋਨ ਲੋਕ ਸੋਨੀ ਚਲਾਉਂਦੇ ਆ ਤੇ ਗਾਣਾ ਲਾਇਆ ਛੇਤੀ ਮੁੜੀ ਵੇ ਡਰਾਈਵਰਾ, ਕਦੀ ਦਾ ਨਹੀਂ ਲੱਗਦਾ ਚਿੱਤ ਵੇ। ਕੋਈ ਨਹੀਂ ਘੱਲਦੇ ਆ ਤੈਨੂੰ ਐਮਪੀ ਦਾ ਸੀਜ਼ਨ ਲਵਾ ਕੇ, ਛੇਤੀ ਘੱਲਾਂਗੇ। ਹਾਲੇ ਹਾਲੇ ਮਹੀਨਾ ਇੱਥੇ ਹੀ ਆ, ਹਾਲੇ ਮਾਰਚ ਨਿਕਲਿਆ ਨਾ ਤੇ ਵਿਸਾਖੀ ਇੱਥੇ ਹੀ ਮਨਾਉਣੀ ਆ ਆਪਾਂ। ਕੁੜੀ ਆ ਕਿੱਦਾਂ ਦੀਆਂ ਪੈਲੀਆਂ ਵਾ, ਮਿਹਨਤ ਨਹੀਂ ਕਰਦੇ ਕੁੜੀਆਂ, ਪੱਧਰੀਆਂ ਹੀ ਕਰ ਲੋ ਕੁੜੀ ਹੋਵੇ ਉਹ ਪੱਧਰੀ ਕਰਕੇ ਨਹੀਂ ਰਾਜੀ ਪੈਲੀ ਆ। ਵੇਖੋ ਕਿੱਦਾਂ ਦੀਆਂ ਪੈਲੀਆਂ। ਕੀ ਕਰੂਗਾ ਬੰਦਾ ਇੱਥੇ ਆ? ਐਦਾਂ ਦੀਆਂ ਖੱਤੀਆਂ ਖੁੱਤੀਆਂ ਬਸ ਇਹੋ ਕੁਛ ਚੁਗੰਦੇ ਆ ਅਸੀਂ ਤੇ। ਚਲੋ ਜੋ ਵੀ ਆ ਮਹਾਰਾਜ ਦੀ ਕਿਰਪਾ ਨਾਲ ਕਰਨ ਦੇ ਆ, ਪਰ ਝੂਠ ਭੈਣ ਚੋ ਬੰਦੇ ਬੋਲਦੇ ਆ, ਕਹਿ ਕੇ ਉਥੋਂ ਵਧੀਆ ਖੱਤਿਆਂ ਦੀ ਲੈ ਕੇ ਆਏ ਆ ਤੇ ਉਹ ਵਢਾ ਕੇ ਦੋ ਕੁ ਖੱਤੇ ਤੇ ਕਹਿੰਦਾ ਨਹੀਂ ਬਸ ਸਾਡੇ ਵੱਢਾ ਗਿਆ ਹੁਣ ਤੇ ਆ ਵਾ ਬਸ। ਮਹਾਰਾਜ ਦੀ ਕਿਰਪਾ ਨਾਲ ਸਵੇਰ ਤੋਂ ਚੱਲ ਕੇ ਕਿੰਨੇ ਹੋ ਗਏ ਸਾਹਿਬ ਜੀ?
ਮੇਰੇ ਹਿਸਾਬ ਚ ਪੱਚੀਆਂ ਦੇ ਲਾਗੇ ਬੰਨੇ ਛੱਬੀਆਂ ਦੇ ਹੋ ਹੀ ਗਏ ਆ।
ਮੈਂ ਟੱਪ ਹੀ ਗਏ ਹੋਣੇ ਆ। ਟਾਈਮ ਹੋਇਆ ਚਾਰ ਸਾਢੇ ਚਾਰ ਦਾ ਤੇ ਉਹ ਵੀ
ਤੁਰ ਫਿਰ ਗਏ, ਤੁਰ ਫਿਰ ਕੇ ਕੋਈ ਦੋ ਕਿਤੇ, ਦਸ ਕਿਤੇ, ਪੰਜ ਕਿਤੇ, ਏਦਾਂ ਭਰਾ ਵੱਢਣ ਡਏ ਆ।
ਘੁੰਮ ਫਿਰ ਕੇ ਪੰਜ ਕਿਤੇ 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 ਪੰਜ ਵਿਸਵੇ ਵੀ ਵੱਢੇ ਆ। ਮੈਂ ਕਹਿੰਦਾ ਪੰਜ ਵਿਸਵੇ ਵੱਢੇ ਆ, ਕਿਤੇ ਪੰਜ ਵਿਸਵੇ ਕਿਤੇ ਦਸ ਵਿਸਵੇ। ਤੇ ਇਹ ਮਹਾਰਾਜ ਦੀ ਕਿਰਪਾ ਨਾਲ
ਘਟਿਓ।
ਘੱਟੋ ਘੱਟੀ ਹੋ ਗਏ ਤੇ ਅੱਜ ਪ੍ਰਸ਼ਾਦਾ ਛਕਣੇ ਆ। ਤੇ ਬੰਦਾ ਆਉਂਦਾ ਜਿਹਦੀ ਪੈਲੀ ਵੱਢਣੀ ਆ, ਉਹ ਹਾਲੇ ਘਰੋਂ ਤੁਰਿਆ ਵਾ ਤੇ ਅਸੀਂ ਆਖਿਆ ਓਨੇ ਚਿਰ ਅੰਬ ਦੀ ਛਾਵੇਂ ਰੋਟੀ ਖਾ ਲਈਏ। ਰਹਿ ਗਿਆ ਤੁਸੀਂ ਜਾਣਦੇ ਹੀ ਹੋ ਸੋਨੀ ਫੋਰਮੈਨ। ਇਹ ਆ ਗਏ ਅੰਗਰੇਜ਼ ਸਿੰਘ ਜੀ।
ਬਾਏ ਬਾਏ ਤੇ ਓਕੇ ਓਕੇ।
ਐ YouTube ਤੇ ਅੰਗਰੇਜ਼ ਪੂਰਾ ਘੁੰਮਣ ਦਿਆ ਨਾ।
ਹੂੰ।
YouTube ਤੇ।
ਤੇ ਹੋਰ।
ਬਾਬਾ ਜੀ, ਇਹ ਪੰਜ ਦਿਨ ਲੱਗ ਗਏ ਨੇ ਆਪਣੇ ਠੋਕੇ ਨਾ।
ਲਾ ਜਾਣੇ ਵਧੀਆ, ਮਹਾਰਾਜ ਦੀ ਕਿਰਪਾ ਨਾਲ। ਬਹੁਤਿਆਂ ਨਾਲੋਂ ਚੰਗੇ ਆਪਾਂ।
ਹਾਂ।
ਹੰਕਾਰ ਨਹੀਂ ਕਰਨਾ ਚਾਹੀਦਾ, ਸਿਆਣੇ ਕਹਿੰਦੇ ਆ, ਲੇਕਿਨ ਮਹਾਰਾਜ ਦੀ ਕਿਰਪਾ ਨਾਲ ਬਹੁਤਿਆਂ ਨੂੰ ਮਾਤ ਪਾ ਗਏ ਆਪਾਂ।
ਸਹੀ ਗੱਲ ਆ।
ਜਿਸ ਹਿਸਾਬ ਨਾਲ ਆਪਾਂ ਨਵੇਂ ਖਿਡਾਰੀ ਸੀ ਨਾ,
ਧੂੜ ਕੱਢਦੀ।
ਚੀਕਾਂ ਕਢਾ ਦੀਆਂ, ਧੂੜ ਕਾਹਦੀ, ਚੀਕਾਂ ਕਢਾਈਆਂ ਪਈਆਂ ਵਾਂ।
ਹਾਂ, ਸਹੀ ਗੱਲ।
ਝੂਠ ਬੋਲਣ ਨੂੰ ਕੋਈ ਜਿੰਨਾ ਮਰਜ਼ੀ ਬੋਲੀ ਜਾਵੇ ਕਿ ਅਸੀਂ ਇੰਨਾ ਵੜਤਾ, ਅਸੀਂ ਓਨਾ ਵੜਤਾ, ਵੜਤਾ ਹੋਊਗਾ ਪਾਊ, ਲੇਕਿਨ ਜਿਹੋ ਜਿਹੇ ਹਾਲਾਤ ਅਸੀਂ ਵੇਖਣੇ ਆ ਲਾਗੇ ਜਾਗੇ ਦੇ,
ਬਹੁਤ ਮਾੜੇ ਆ।
ਉਹ ਸਾਨੂੰ ਪਤਾ ਕਿ ਕਿੰਨੇ ਕਿੰਨਾ ਵੜਤਾ। ਠੀਕ ਹੈ ਨਾ?
ਹਾਂਜੀ, ਚਲੋ ਜੀ।
ਆਰਾਮ ਸੇ ਮਤਲਬ ਬਿਲਕੁਲ।
ये पहले डर जाते थे, अब डरते नहीं। हेलो, हाँ बोलो। पेमेंट कहाँ को? कब कहीं को? अच्छा, अरे यार, नाम तो ले जा करो।
ਐਮਪੀ ਦੇ ਰਾਹਾਂ 'ਚ ਐਦਾਂ ਦਾ ਹਿਸਾਬ ਕਿਤਾਬ। ਐਂ ਦੀ ਹੁਣ ਮਸ਼ੀਨ ਖੜਨੀ ਆ, ਦਿਖਾਉਂਦੇ ਆ। ਮਸ਼ੀਨ ਵੀ ਆਉਂਦੀ ਆ ਪਿੱਛੇ। ਤੇ ਵੱਢਣਾ ਕਿੰਨਾ ਵਾ? ਦੋ ਚਾਰ ਵੀਏ ਬਸ, ਜ਼ਿਆਦਾ ਨਹੀਂ, ਇੰਨਾ ਵੀ। ਹੁਣ ਇਹ ਮਸ਼ੀਨ ਹੀ ਦਿਖਾਉਂਦੇ ਆ ਨਦੀ। ਇੱਥੋਂ ਨਿਕਲਣੀ ਮਸ਼ੀਨ ਪੂਰੀ ਫਿਕਸ। ਆਹ ਉੱਥੋਂ ਮਸ਼ੀਨ ਉਤਰਨ ਦੀ ਆ। ਬੰਦੇ ਤੇ ਕੱਢਣਗੇ ਗਾਲਾਂ ਅੱਜ। ਅੱਜ ਸਵੇਰ ਦਾ ਇਹੋ ਕੁਛ ਚੱਲਣ ਦਿਆ। ਵਿਸਵਾ ਦਸ ਵਿਸਵੇ, ਪੰਜ ਵਿਸਵੇ, ਇੱਕ ਖੱਤੀ ਇੱਧਰ ਵੜ ਲਓ, ਇੱਕ ਖੱਤੀ ਉੱਧਰ ਵੜ ਲਓ, ਐਦਾਂ ਦਾ ਹਿਸਾਬ ਕਿਤਾਬ। ਬਿਲਕੁਲ ਫਿਕਸ ਰਾਹ ਵਾ, ਬਿਲਕੁਲ ਫਿਕਸ।
ਇਹੋ ਜਿਹੇ ਕੁਝ ਹਾਲਾਤ। ਕਈਆਂ ਨੇ ਫੀਡਰ ਚੈਨ ਵੇਖਿਆ ਹਾਂ ਕੀ ਕੰਮ ਕੀਤਾ ਵਾ, ਫੀਡਰ ਚੈਨ ਹਾਲੀ ਥੋੜੀ ਟਾਈਟ ਆ, ਤਾਂ ਕਰਕੇ ਕਈ ਕਈ ਵਾਰ ਫਸ ਜਾਂਦੀ ਆ। ਉਹ ਹੁਣੇ ਕਰ ਲੈਣੀ ਸਹੀ ਅਸੀਂ ਫੇਰ। ਤਿੰਨ ਚਾਰ ਦਿਨ ਤੋਂ ਕੰਮ ਵਧੀਆ ਚੱਲਣ ਦਿਆ ਸੀ ਤੇ ਟਾਈਮ ਨਹੀਂ ਸੀ ਮਿਲਣ ਦਿਆ, ਤੇ ਤਾਂ ਕਰਕੇ ਹੁਣ ਅੱਜ ਘੱਟ ਚੱਲੀ ਮਸ਼ੀਨ। ਅੱਜ ਕਰਾਂਗੇ, ਰਾਤ ਨੂੰ ਵਿਹਲੇ ਹੋ ਜਾਣਾ ਟਾਈਮ ਨਾਲ, ਅੱਜ ਕਰਾਂਗੇ ਫਿਰ। ਆਪਣੇ ਲਈ ਆਏ ਜੀ ਪੋਏ, ਪੋਏ ਲਿਆਏ ਆ ਕਾਕਾ। ਇਹ ਹੈਗੇ ਆ ਮਹਿੰਦ ਭਈਆ ਕੇ ਬੜੇ ਕਾਕਾ, ਨਾਲ ਚਾਹ।
ये चाय का बड़े भैया।
बड़े भैया ना, हाँ, और आप छोटे भैया, ਠੀਕ ਹੈ।
हाँ।
ਇਹਨਾਂ ਦੇ ਆਪਣੇ ਚੱਲਣ ਦਾ ਰੀਪਰ ਵੀ ਤੇ ਮਸ਼ੀਨ ਵੀ ਅੱਜ ਇਹਨਾਂ ਦੇ ਲੱਗੀ ਆ।
मन, मनोज को बताओ आगे। नहीं, यूट्यूब चला।
हाँ, मनोज का बता देना मैंने, मनोज काका के बड़े भैया और छोटे भैया। ਅੱਗੇ ਬੈਕ ਗੇਅਰ ਨਹੀਂ ਸੀ ਲੈਣ ਦੀ, ਹੁਣ ਦੂਜਾ ਨਹੀਂ ਸੀ ਛੱਡਦੀ। ਕੰਮ ਰਹਿ ਗਿਆ ਪੰਜਾਂ ਦਸਾਂ ਮਿੰਟਾਂ ਦਾ, ਬਸ ਤੰਗ ਕਰਨ ਦੀ। ਅੱਜ ਗੁੱਸੇ ਹੋ ਗਈ ਆ ਇਹ, ਗੁੱਸੇ ਵੀ ਤਾਂ ਹੋ ਗਈ ਆ, ਸਾਡੇ ਵਿੱਚ ਬੰਦੇ ਨਾ ਕੋਈ ਘਬਰਾਹਟ ਮਨਾਈ ਜਾਂਦੇ ਆ। ਚੜ੍ਹਦੀ ਕਲਾ ਦੀ ਗੱਲ ਕਰਨ ਤੇ ਸਾਰਾ ਕੁਝ ਚੜ੍ਹਦੀ ਕਲਾ 'ਚ ਹੋਵੇ। ਕਿਉਂ ਗੱਲ ਢੈਂਦੀ ਕਲਾ ਦੀ ਕਰਨੀ ਤੇ ਕੰਮ ਵੀ ਢੈਂਦੀ ਕਲਾ ਦੇ ਹੋਣੇ ਆ। ਸਵੇਰ ਦਾ ਨਹੀਂ ਤੰਗ ਕੀਤਾ ਤੇ ਹੁਣੇ ਸਾਡੇ ਕੋਲ ਪੰਜ ਮਿੰਟ ਬਹਿ ਕੇ ਚੱਲ ਗਿਆ ਵਾ। ਹੈਗਾ ਮਾਲਕ ਹੀ ਆ ਗੱਡੀਆਂ ਦਾ, ਹੁਣ ਪੰਜਾਂ ਮਿੰਟਾਂ 'ਚ ਉਹ ਤੰਗ ਕਰਨ ਲੱਗ ਪਈ ਆ। ਵੇਖ ਲਾ, ਉਹਦੇ ਬਾਅਦੋਂ ਹੀ ਕਰਨ ਲੱਗੀ ਨਾ। ਸਹੀ ਦੱਸੀ।
ਸਹੀ ਗੱਲ ਹੋਈ।
ਜੰਗਲ ਦਾ ਇਲਾਕਾ ਸਾਰਾ ਆ, ਜੰਗਲ 'ਚ ਮਸ਼ੀਨ ਚਲਾਉਣ ਆਏ ਆ। ਕੁੜੀ ਆ ਧੱਕਾ ਹੀ ਆਇਆ। ਐਵੇਂ ਪੰਜਾਬੀ ਖੇੜੇ ਪਏ ਆ ਮਸ਼ੀਨਰੀ ਦੇ, ਛੱਡ ਦੇਣਾ ਚਾਹੀਦਾ ਪੰਜਾਬੀਆਂ ਨੂੰ ਕੰਮ।
ਆਇਆ ਮੈਂ ਟਰੈਕਟਰ ਲੈ ਕੇ।
ਹਾਂ ਹਾਂ ਹਾਂਜੀ ਫੋਰਮੈਨ ਜੀ, ਦਓ ਵਿਚਾਰ।
ਵਿਚਾਰ ਬਹੁਤ ਵਧੀਆ ਚੱਲ ਰਿਹਾ ਜੀ।
ਮੈਂ ਕਿਹਾ ਧੱਕਾ ਹੀ ਆ, ਪੰਜਾਬੀਆਂ ਨੂੰ ਛੱਡ ਦੇਣਾ ਚਾਹੀਦਾ ਕੰਮ ਹੁਣ ਇਹ।
ਇਹ ਛੱਡ ਦੇਣਾ ਚਾਹੀਦਾ ਜੀ ਕੰਮ, ਬਹੁਤ ਹੋ ਗਿਆ ਕੰਮ ਇਹ।
ਹੁਣ ਤਾਂ
ਪਰ ਅਸੀਂ ਨਹੀਂ ਛੱਡਣਾ।
ਖੱਜਲ ਖਵਾਰੀ ਜ਼ਿਆਦਾ ਹੁਣ ਤੇ।
ਖੱਜਲ ਬੜਾ ਆ ਗਈ ਭੈਣ, ਇੱਕ ਪ- ਪੰਜ ਮਰਲੇ ਥਾਂ ਤੇ ਕਿੱਥੋਂ ਮਸ਼ੀਨ ਆਈ ਚੱਲ ਕੇ ਕੁੜੀ ਆ ਵੀ ਉਧਰੋਂ ਜੋ ਚੱਲਿਆ। ਔਖਾ ਬਾਬਾ ਜੀ। ਚੱਲ ਬਸ ਯਾਰ।
ਜੰਗਲ ਚੋਂ ਬਾਹਰ ਆ ਗਏ ਆ ਤੇ ਆ ਹੁਣ ਬਈਆਂ ਦਾ ਕਮਰਾ ਆ, ਇੱਧਰ ਵਾਹਣ ਚਾਲੂ। ਹੁਣ ਉਹ ਉੱਧਰ ਲਾਈਟਾਂ ਜਗਾਈਆਂ, ਉਧਰ ਤੂੜੀ ਵਾਲੇ ਰੀਪਰ ਚੱਲਦੇ ਪਏ ਆ। ਇੱਕ ਆ ਉੱਥੇ, ਇੱਕ ਆ ਉੱਥੇ। ਹੁਣ ਪਾਉਂਦੇ ਕਟਰ ਤੇ ਚੱਲਦੇ ਆ ਘਰ ਨੂੰ।